ਰੈਡੀ। ਆਵਾਜ਼ ਰੱਬ ਦੀ ਦਾਤ ਹੈ, ਪਰ ਸ਼ਬਦ ਮਨੁੱਖ ਦੇ ਬਣਾਏ ਹੋਏ ਹਨ ਡੰਡੀ। ਜਿਸ ਵਿਅਕਤੀ ਨੂੰ ਪਰਮਾਤਮਾ ਨੇ ਆਵਾਜ਼ ਨਹੀਂ ਬਖਸ਼ੀ, ਉਸ ਨੂੰ ਬੋਲਣਾ ਨਹੀਂ ਸਿਖਾਇਆ ਜਾ ਸਕਦਾ, ਪਰ ਜਿਸ ਨੂੰ ਆਵਾਜ਼ ਬਖਸ਼ੀ ਗਈ ਹੈ, ਉਸ ਨੂੰ ਸ਼ਬਦਾਂ ਦੀ ਵਰਤੋਂ ਕਰਨੀ ਸਿਖਾਈ ਜਾ ਸਕਦੀ ਹੈ ਡੰਡੀ। ਸ਼ਬਦਾਂ ਤੋਂ ਹੀ ਭਾਸ਼ਾ ਦਾ ਨਿਰਮਾਣ ਹੁੰਦਾ ਹੈ ਡੰਡੀ। ਭਾਸ਼ਾ ਰਾਹੀਂ ਹੀ ਵਿਅਕਤੀ ਆਪਣੇ ਮਨੋਭਾਵਾਂ ਦਾ ਪ੍ਰਗਟਾਵਾ ਕਰ ਸਕਦਾ ਹੈ ਡੰਡੀ। ਭਾਸ਼ਾ ਹੀ ਮਨੁੱਖੀ ਸੰਪਰਕਾਂ, ਸੰਬੰਧਾਂ ਦਾ ਮਾਧਿਅਮ ਹੈ ਡੰਡੀ। ਇਸੇ ਲਈ ਰਿਸ਼ੀਆਂ ਨੇ ਸ਼ਬਦ ਨੂੰ ਬ੍ਰਹਮ ਕਿਹਾ ਹੈ ਡੰਡੀ। ਕਦੀ ਤੁਸੀਂ ਸੋਚਿਆ ਹੈ ਕਿ ਅਸੀਂ ਆਪਣੀ ਭਾਸ਼ਾ ਦੇ ਕਿੰਨੇ ਸ਼ਬਦ ਪਸ਼ੂਆਂ, ਪੰਛੀਆਂ ਦੀਆਂ ਸ਼ਕਲਾਂ, ਰੰਗਾਂ, ਆਵਾਜ਼ਾਂ ਅਤੇ ਆਦਤਾਂ ਤੋਂ ਗ੍ਰਹਿਣ ਕੀਤੇ ਹਨ ਪ੍ਰਸ਼ਨ ਚਿੰਨ੍ਹ। ਅਜਿਹੇ ਸ਼ਬਦਾਂ ਦੀ ਗਿਣਤੀ ਬਹੁਤ ਵੱਡੀ ਹੈ ਡੰਡੀ। ਆਓ ਕੁਝ ਅਜਿਹੇ ਸ਼ਬਦਾਂ ਉੱਤੇ ਝਾਤ ਪਾਈਏ ਜਿਹੜੇ ਅਸੀਂ ਜਾਨਵਰਾਂ ਤੋਂ ਉਧਾਰ ਲਏ ਹਨ ਡੰਡੀ। ਇਹਨਾਂ ਵਿੱਚ ਉਹ ਜਾਨਵਰ ਵੀ ਸ਼ਾਮਲ ਹਨ ਜਿਨ੍ਹਾਂ ਨੂੰ ਜਾਂ ਜਿਨ੍ਹਾਂ ਦੇ ਵਰਤਾਰੇ ਨੂੰ ਸ਼ੁਭ-ਅਸ਼ੁਭ ਮੰਨਿਆ ਜਾਂਦਾ ਹੈ ਡੰਡੀ। ਇਹਨਾਂ ਉੱਤੇ ਪੰਛੀ ਝਾਤ ਪਾਉਣ ਵਾਲੇ ਇਸ ਕਰਮ ਨੂੰ ਵੀ ਅਸੀਂ ਪੰਛੀ ਨਾਲ ਹੀ ਜੋੜਿਆ ਹੈ ਡੰਡੀ। ਉੱਲੂ ਸ਼ਬਦ ਦੀ ਵਰਤੋਂ ਕਿਸੇ ਵਿਅਕਤੀ ਦੀ ਮੂਰਖਤਾ ਦਰਸਾਉਣ ਲਈ ਕੀਤੀ ਜਾਂਦੀ ਹੈ ਡੰਡੀ। ਕੋਈ ਕਿਸੇ ਨੂੰ ਮੂਰਖ ਬਣਾਉਂਦਾ ਹੈ ਤਾਂ ਉਹ ਉਸ ਨੂੰ ਉੱਲੂ ਬਣਾ ਰਿਹਾ ਹੁੰਦਾ ਹੈ ਡੰਡੀ। ਮਾਪਿਆਂ ਜਾਂ ਅਧਿਆਪਕਾਂ ਦੀ ਸਿੱਖਿਆ ਤੋਂ ਖੁੰਝਿਆ ਵਿਅਕਤੀ ਉੱਲੂ ਦਾ ਪੱਠਾ ਹੁੰਦਾ ਹੈ ਡੰਡੀ। ਰੈੜੀ। ਬੁੱਧੀ ਭ੍ਰਿਸ਼ਟ ਵਿਅਕਤੀ ਬਾਰੇ ਵੀ ਆਖਿਆ ਜਾਂਦਾ ਹੈ ਕਿ ਉਸ ਨੇ ਉੱਲੂ ਦਾ ਗੋਸ਼ਤ ਖਾ ਲਿਆ ਹੈ ਡੰਡੀ। ਸੱਖਣੀ ਉਜਾੜ ਥਾਂ ਬਾਰੇ ਵੀ ਆਖਿਆ ਜਾਂਦਾ ਹੈ ਕਿ ਉੱਥੇ ਉੱਲੂ ਬੋਲਦੇ ਹਨ ਡੰਡੀ। ਸੱਪ ਭਿਆਨਕ ਜਾਨਵਰ ਹੈ ਡੰਡੀ। ਉਹ ਲੰਮ-ਸਲੰਮਾ, ਟੇਢਾ-ਮੇਢਾ ਵੀ ਹੁੰਦਾ ਹੈ। ਕੁੰਡਲ ਵਾਲਾ ਅਤੇ ਜਲੇਬੀ ਵਰਗਾ ਵੀ ਹੁੰਦਾ ਹੈ। ਡੰਡੀ। ਰੱਸੇ ਨੂੰ ਮਾਰੀ ਪੀਡੀ ਵਲੇਵੇਦਾਰ ਗੰਢ ਨੂੰ ਸੱਪ ਵਲ ਜਾਂ ਨਾਗ ਵਲ ਆਖਦੇ ਹਨ। ਡੰਡੀ। ਕਿਸੇ ਦੀ ਈਰਖਾ ਵਜੋਂ ਸੜਨ ਬਲਨ ਦਾ ਜ਼ਿਕਰ ਕਰਨ ਲਈ ਛਾਤੀ ਉੱਤੇ ਸੱਪ ਲੇਟਣਾ ਮੁਹਾਵਰਾ ਵਰਤਿਆ ਜਾਂਦਾ ਹੈ। ਡੰਡੀ। ਕੁਟਿਲ ਚਲਾਕ ਬੰਦੇ ਨੂੰ ਸੱਪ ਵਰਗਾ ਆਖਿਆ ਜਾਂਦਾ ਹੈ ਅਤੇ ਧੋਖੇਬਾਜ਼ ਵਿਅਕਤੀ ਨੂੰ ਕੁੰਡਲੀ ਮਾਰੀ ਬੈਠਾ ਦੱਸਿਆ ਜਾਂਦਾ ਹੈ। ਡੰਡੀ। ਗੁੰਝਲਦਾਰ ਚਾਲਬਾਜ਼ ਵਿਅਕਤੀ ਨੂੰ ਬੁੱਕਲ ਦਾ ਸੱਪ, ਆਸਤੀਨ ਕਾ ਸਾਂਪ ਆਖਦੇ ਹਨ। ਡੰਡੀ। ਸੱਪ ਦੇ ਫਣ ਵਾਂਗ ਦਿਸਦੀ ਵੇਲ ਦਾ ਨਾਂ ਵੀ ਸੱਪ ਦੀ ਨਿਸਬਤ ਤੋਂ ਹੀ ਨਾਗਫਣੀ ਪਿਆ ਹੈ। ਡੰਡੀ। ਚਾਰ ਪੈਰਾਂ ਵਾਲਿਆਂ ਚੌਪਾਈਆਂ ਵਿੱਚੋਂ ਸ਼ੇਰ ਸਭ ਤੋਂ ਵੱਧ ਖੂੰਖਾਰ ਜਾਨਵਰ ਹੈ। ਡੰਡੀ। ਜਿਸ ਦੀ ਦਲੇਰੀ ਪ੍ਰਸਿੱਧ ਹੈ। ਡੰਡੀ। ਕਿਸੇ ਢੇਰੀ ਢਾਹ ਰਹੇ ਬੰਦੇ ਨੂੰ ਹੱਲਾਸ਼ੇਰੀ ਦੇਣ ਲਈ ਸ਼ੇਰ ਬਣ ਓਏ ਸ਼ੇਰ ਆਖ ਕੇ ਉਤਸ਼ਾਹਿਤ ਕੀਤਾ ਜਾਂਦਾ ਹੈ। ਡੰਡੀ। ਰਾਜੇ ਮਹਾਰਾਜਿਆਂ ਦੇ ਜਲੌ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਦੇ ਬੈਠਣ ਦੀ ਥਾਂ ਨੂੰ ਸਿੰਘਾਸਨ ਆਖਿਆ ਗਿਆ ਹੈ। ਡੰਡੀ। ਕਿਸੇ ਵੱਡ ਆਕਾਰੀ ਇਮਾਰਤ ਦੇ ਮੁੱਖ ਦਰਵਾਜ਼ੇ ਨੂੰ ਵੀ ਸਿੰਘ ਦਵਾਰ ਆਖਦੇ ਹਨ ਅਤੇ ਸਾਜ਼ਾਂ ਵਿੱਚੋਂ ਉੱਚੀ ਲੰਮੀ ਧੁਨ ਪੈਦਾ ਕਰਨ ਵਾਲੇ ਸਾਜ਼ ਨੂੰ।